ਲਗਭਗ 16,000 ਥਾਵਾਂ ਤੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹਰ ਮੰਡਲ ਤੇ ਪ੍ਰੋਗਰਾਮ ਕਰ ਰਹੀ ਹੈ ਔਰ ਪ੍ਰਧਾਨ ਮੰਤਰੀ ਜੀ ਨੇ ਖੁਦ ਵੀਰ ਬਾਲ ਦਿਵਸ ਵਿਸ਼ਵ ਦੇ ਸਾਰੇ ਹੀ ਜਿੰਨੇ ਦੂਤਾਵਾਸ ਨੇ, ਰਾਜ ਭਵਨ ਨੇ, ਮੁੱਖ ਮੰਤਰੀਆਂ ਦੇ ਨਿਵਾਸ ਨੇ, ਹਰ ਥਾਂ ਦੇ ਉੱਤੇ ਅੱਜ ਦੋਨੋਂ ਸਾਹਿਬਜ਼ਾਦਿਆਂ ਦੀ ਯਾਦ 'ਚ ਉਹਨਾਂ ਦੀ ਵੀਰਤਾ, ਉਹਨਾਂ ਦੀ ਸ਼ੌਰਯ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਇਆ ਕਾਰਜਕ੍ਰਮ ਹੋ ਰਹੇ ਨੇ ਔਰ ਇਹ ਬਹੁਤ ਵੱਡਾ ਉਪਰਾਲਾ ਹੈ। ਅੱਗੇ ਅਸੀਂ ਬਾਲ ਦਿਵਸ ਮਨਾਉਂਦੇ ਸਾਂ ਜਿਹਦਾ ਕੋਈ ਬੱਚਿਆਂ 'ਚ ਅਕਸ ਨਹੀਂ ਸੀ ਜਾਂਦਾ। ਇਹ ਵੀਰ ਬਾਲ ਦਿਵਸ ਸਾਨੂੰ ਦੇਸ਼ ਦੇ ਕਰੋੜਾਂ ਬੱਚਿਆਂ ਨੂੰ ਦਿਸ਼ਾ ਦੇਣ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸ਼ੁਰੂ ਕੀਤਾ। ਹੁਣ ਚਾਹੇ ਕੇਰਲ ਹੋਵੇ, ਕੰਨਿਆ ਕੁਮਾਰੀ ਹੋਵੇ, ਗੋਆ ਹੈ, ਗੁਹਾਟੀ ਹੋਵੇ, ਕਸ਼ਮੀਰ ਹੋਵੇ, ਕੱਛ ਹੋਵੇ ਜਾਂ ਕੰਨਿਆ ਕੁਮਾਰੀ ਹੋਵੇ, ਪੂਰੇ ਦੇਸ਼ ਦੇ ਅੰਦਰ ਇਹ ਕਾਰਜਕ੍ਰਮ ਹੋ ਰਿਹਾ ਔਰ ਸਰਕਾਰੀ ਤੌਰ ਤੇ ਵੀ ਹੋ ਰਿਹਾ ਔਰ ਪਾਰਟੀ ਦੇ ਉਪਰਾਲੇ ਨਾਲ ਵੀ ਹੋ ਰਿਹਾ। ਔਰ ਇਹ ਕਾਰਜਕ੍ਰਮ ਅੱਜ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ ਅੱਜ ਰਾਸ਼ਟਰਪਤੀ ਜੀ ਦੇਸ਼ ਦੇ 5 ਸਾਲ ਤੋਂ 17 ਸਾਲ ਦੇ ਵੀਰ ਬੱਚਿਆਂ ਨੂੰ ਸਨਮਾਨਿਤ ਵੀ ਕਰਨ ਵਾਲੇ ਨੇ ਰਾਸ਼ਟਰਪਤੀ ਭਵਨ 'ਚ। ਮੈਂ ਸਮਝਦਾ ਇਹ ਬਹੁਤ ਵੱਡਾ ਗੌਰਵ ਦਾ ਦਿਨ ਹੈ ਕਿ ਰਾਸ਼ਟਰਪਤੀ ਭਵਨ 'ਚ ਵੀਰ ਬਾਲ ਦਿਵਸ ਦਾ ਕਾਰਜਕ੍ਰਮ ਹੋ ਰਿਹਾ ਔਰ ਉਸ ਤੋਂ ਬਾਅਦ ਭਾਰਤ ਮੰਡਪਮ 'ਚ ਲਗਭਗ 5000 ਪੂਰੇ ਦੇਸ਼ ਤੋਂ ਆਏ ਹੋਏ ਬੱਚਿਆਂ ਨਾਲ ਪ੍ਰਧਾਨ ਮੰਤਰੀ ਜੀ ਵੀਰ ਬਾਲ ਦਿਵਸ ਮਨਾਉਣਗੇ। ਔਰ ਇਹ ਵੀਰਤਾ, ਸ਼ੌਰਯ ਔਰ punjab ਦਾ, ਹਿੰਦੁਸਤਾਨ ਦੀ ਸੰਸਕ੍ਰਿਤੀ ਦਾ ਉਹ ਗਹਿਣਾ ਜਿਹਦੇ 'ਚ ਸਾਨੂੰ ਕਿੰਨਾ ਪ੍ਰਤੱਖ ਰੂਪ 'ਚ ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ, ਦੋਨੋਂ ਸਾਹਿਬਜ਼ਾਦਿਆਂ ਨੇ ਸੰਦੇਸ਼ ਦਿੱਤਾ ਕਿ ਧਰਮ ਦੀ ਰੱਖਿਆ ਵਾਸਤੇ, ਸੰਸਕ੍ਰਿਤੀ ਦੀ ਰੱਖਿਆ ਵਾਸਤੇ, ਆਪਣੇ ਦੇਸ਼ ਦੀ ਰੱਖਿਆ ਵਾਸਤੇ ਇਸਲਾਮ ਨਹੀਂ ਸਵੀਕਾਰ ਕੀਤਾ, ਸ਼ਹਾਦਤਾਂ ਦਿੱਤੀਆਂ, ਪਿਤਾ ਵੀ ਵਾਰਿਆ ਔਰ ਚਾਰੋਂ ਪੁੱਤਰ ਵੀ ਵਾਰੇ। ਔਰ ਉਹਨਾਂ ਦੋਨੋਂ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦੀ ਸ਼ਹਾਦਤ ਪੂਰੇ ਵਿਸ਼ਵ ਦੇ ਅੰਦਰ ਮੈਸੇਜ ਦਿੰਦੀ ਹੈ ਔਰ ਹਿੰਦੁਸਤਾਨ ਦੇ ਬੱਚੇ ਇਸ ਵੀਰ ਬਾਲ ਦਿਵਸ ਤੋਂ ਸਿੱਖ ਕੇ ਆਪਣੇ ਜੀਵਨ 'ਚ ਉਹਨਾਂ ਦੋਨੋਂ ਸਾਹਿਬਜ਼ਾਦਿਆਂ ਦੇ ਪਦ ਚਿੰਨ੍ਹਾਂ ਤੇ ਚੱਲਣਗੇ ਔਰ ਉਹਨਾਂ 'ਚ ਵੀ ਵੀਰਤਾ ਆਏਗੀ, ਸ਼ੌਰਯ ਆਏਗਾ, ਸਮਰਪਣ ਆਏਗਾ, ਦੇਸ਼ ਦੇ ਪ੍ਰਤੀ ਕਮਿਟਮੈਂਟ ਆਏਗੀ, ਧਰਮ ਦੇ ਪ੍ਰਤੀ ਕਮਿਟਮੈਂਟ ਆਏਗੀ। ਔਰ ਮੈਂ ਸਮਝਦਾ ਇਹ ਬਹੁਤ ਵੱਡੀ ਘਟਨਾ ਸੀ ਜਿਹਦੇ ਅੰਦਰ ਦੋਨੋਂ ਸਾਹਿਬਜ਼ਾਦਿਆਂ ਨੇ ਇੱਕ ਮਾਰਕ, ਇੱਕ ਦੁਨੀਆ ਅੱਗੇ ਇੱਕ ਸੰਦੇਸ਼ ਦਿੱਤਾ ਕਿ ਅਸੀਂ ਇਸਲਾਮ ਨਹੀਂ ਸਵੀਕਾਰ ਕਰਨਾ ਔਰ ਸੱਤਾ, ਲਾਲਚ, ਧਰਮ ਪਰਿਵਰਤਨ ਇਹ ਛੱਡ ਕੇ ਸ਼ਹਾਦਤ ਉਹਨਾਂ ਨੇ ਅਪਣਾਈ। ਇਹ ਬਹੁਤ ਵੱਡਾ ਸੰਦੇਸ਼ ਹੈ ਔਰ ਇਹ ਪੂਰੇ ਦੇਸ਼ 'ਚ ਅੱਜ ਫੈਲ ਰਿਹਾ।